all2news channel ਦੇ ਵਿੱਚ ਤੁਹਾਡਾ ਸਵਾਗਤ। dera baba nanak ਦੇ Thetherke ਦੀ ਲੜਕੀ ਜਸ਼ਨਪ੍ਰੀਤ ਕੌਰ ਨੇ ਬਾਸਕਟਬਾਲ ਦੇ ਵਿੱਚ ਮਾਰੀਆਂ ਮੱਲਾਂ ਤੇ ਕੀਤਾ ਇਲਾਕੇ ਦਾ ਨਾਮ ਰੋਸ਼ਨ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। dera baba nanak ਦੇ Thetherke ਦੀ ਲੜਕੀ ਜਸ਼ਨਪ੍ਰੀਤ ਕੌਰ, ਜੋ ਕਿ ਇੱਕ ਮੱਧਮ ਵਰਗ ਪਰਿਵਾਰ ਦੀ ਹੋਣਹਾਰ ਲੜਕੀ ਹੈ ਤੇ ਬਚਪਨ ਤੋਂ ਹੀ ਖੇਡਾਂ ਦੇ ਵਿੱਚ ਹਿੱਸਾ ਲੈਣ ਦੀ ਸ਼ੌਕੀਨ ਸੀ ਤੇ ਖਾਸ ਕਰਕੇ ਬਾਸਕਟਬਾਲ ਨੂੰ ਚੁਣ ਕੇ ਬਾਸਕਟਬਾਲ ਦੀ ਖੇਡ ਵਿੱਚ ਮਹਾਰਤ ਹਾਸਲ ਕੀਤੀ। ਜਸ਼ਨਪ੍ਰੀਤ ਦੀ ਮਿਹਨਤ ਰੰਗ ਲੈ ਕੇ ਆਈ ਤੇ ਉਸਨੇ ਨੈਸ਼ਨਲ ਲੈਵਲ ਤੱਕ ਦੀਆਂ ਖੇਡ ਪ੍ਰਤੀਯੋਗਤਾਵਾਂ ਦੇ ਵਿੱਚ ਭਾਗ ਲਿਆ ਤੇ ਉੱਥੇ ਵੀ ਆਪਣਾ ਲੋਹਾ ਮਨਾਉਂਦੇ ਹੋਏ ਬਹੁਤ ਸਾਰੇ ਮੈਡਲ ਜਿੱਤ ਕੇ dera baba nanak ਇਲਾਕੇ, ਆਪਣੇ ਪਿੰਡ Thetherke ਅਤੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ। ਅੱਜ ਜਸ਼ਨਪ੍ਰੀਤ ਕੌਰ ਦੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਜਸ਼ਨਪ੍ਰੀਤ ਕੌਰ ਨੂੰ ਸਨਮਾਨਿਤ ਕੀਤਾ ਤੇ ਨਾਲ ਹੀ ਉਹਨਾਂ ਪੰਜਾਬ ਸਰਕਾਰ ਤੇ gurdaspur ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਕੀਤੀ ਕਿ ਇਹੋ ਜਿਹੇ ਹੋਣਹਾਰ ਬੱਚਿਆਂ ਦਾ ਹੌਸਲਾ ਸਰਕਾਰੀ ਤੌਰ ਤੇ ਵਧਾਉਂਦੇ ਹੋਏ ਇਹਨਾਂ ਬੱਚਿਆਂ ਨੂੰ ਸਰਕਾਰੀ ਮਦਦ ਵੀ ਦੇਣੀ ਚਾਹੀਦੀ ਹੈ, ਤਾਂ ਜੋ ਇਹੋ ਜਿਹੇ ਬੱਚੇ ਅੱਗੇ ਵੱਧ ਕੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਆਓ ਦੇਖਦੇ ਹਾਂ ਕ੍ਰਿਸ਼ਨ ਗੋਪਾਲ ਨਾਲ ਜਤਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਤੁਹਾਡੇ ਪਿੰਡ ਦੀ ਬੇਟੀ ਨੇ ਨਾਂ ਰੋਸ਼ਨ ਕੀਤਾ ਵਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ Jasdeep Singh, vice chairman Markfed Punjab ਤੇ Thetherke ਦੇ ਸਰਪੰਚ ਸਾਹਿਬ, ਲੰਬੜਦਾਰ ਸਾਹਿਬ ਤੇ ਸਾਰੇ ਮੈਂਬਰ ਸਾਹਿਬਾਨ, ਅੱਜ ਸਾਡੀ ਬੇਟੀ ਜਿਹੜੀ ਹੈ ਜਸ਼ਨਪ੍ਰੀਤ ਕੌਰ, ਇਹਦੇ ਗ੍ਰਹਿ ਵਿਖੇ ਆਏ ਹਾਂ। ਇਹ ਮੱਧ ਵਰਗ ਆਮ ਪਰਿਵਾਰ ਦੀ ਬੇਟੀ ਆ ਤੇ ਇਸ ਬੇਟੀ ਨੇ ਸਾਡਾ ਪਿੰਡ ਨਹੀਂ, ਇਹ ਡਿਸਟ੍ਰਿਕਟ ਨਹੀਂ, ਪੰਜਾਬ ਲੈਵਲ ਦਾ ਨਾਮ ਉੱਚਾ ਕੀਤਾ ਵਾ। ਇਹ ਬੇਟੀ ਨੈਸ਼ਨਲ ਪੱਧਰ 'ਤੇ ਕਈ ਮੈਡਲ ਜਿੱਤ ਚੁੱਕੀ ਹੈ। ਅੱਜ ਅਸੀਂ ਇਹਦੀ ਹੌਸਲਾ ਅਫਜ਼ਾਈ ਲਈ ਪਿੰਡ ਦੀ ਸਾਡੇ ਦੀ ਸਮੁੱਚੀ ਪੰਚਾਇਤ, ਅਸੀਂ ਇਹਦੇ ਘਰ ਬੇਟੀ ਆਈ ਸੀ ਤੇ ਅਸੀਂ ਇਹਨੂੰ ਪਿਆਰ ਦੇਣ ਲਈ ਆਏ। ਅਸੀਂ ਇੱਥੇ ਆਉਣ ਦਾ ਕਾਰਨ ਇਹ ਵੀ ਅਸੀਂ ਸਰਕਾਰ ਕੋ ਵੀ, ਮਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਦੋਂ ਇਹੋ ਜਿਹੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰੋਗੇ ਤੇ ਫੇਰ ਹੀ ਖੇਡਾਂ ਦਾ ਜਿਹੜਾ ਵਾ ਉਹ ਪੱਧਰ ਉੱਚਾ ਜਾਊਗਾ। ਅੱਜ ਤੱਕ ਇਹਨੂੰ ਕੋਈ ਵੀ ਰਿਲੀਫ ਸਰਕਾਰ ਵੱਲੋਂ ਨਹੀਂ ਮਿਲੀ। ਇਹ ਮੈਂ ਬੇਨਤੀ ਕਰਦੇ ਹਾਂ ਸਮੁੱਚੇ ਪਿੰਡ ਵੱਲੋਂ ਵੀ ਇਹੋ ਜਿਹੀ ਬੇਟੀ, ਇਹੋ ਜਿਹੇ ਹੋਰ ਵੀ ਬੱਚੇ ਜਿੰਨੇ ਪੰਜਾਬ 'ਚ ਨੇ, ਇਹਨਾਂ ਦਾ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕਰੋ, ਇਹਨਾਂ ਨੂੰ ਸਰਵਿਸ, ਇਹਨਾਂ ਦੇ ਕੋਚ ਚੰਗੇ ਪ੍ਰੋਵਾਈਡ ਕਰੋ, ਇਹਨਾਂ ਦਾ ਕੰਪੀਟੀਸ਼ਨ ਜਿਹੜਾ ਇਹ ਚੰਗੀ ਤਰ੍ਹਾਂ ਕੰਪੀਟੀਸ਼ਨ ਕਰਕੇ ਨੈਸ਼ਨਲ ਓਲੰਪਿਕ ਪੱਧਰ 'ਤੇ ਜਾ ਸਕਣ। ਇਹ ਅਸੀਂ ਅੱਜ ਦੀ ਜਿਹੜੀ ਆ ਇੱਥੇ ਇਕੱਠ 'ਚ ਅਸੀਂ ਇਹ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ।
ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ। ਮੈਂ ਪਿੰਡ Thetherke ਤੋਂ ਰਹਿਣ ਵਾਲੀ ਹਾਂ ਅਤੇ ਮੈਂ ਬਾਸਕਟਬਾਲ ਗੇਮ ਕਰਦੀ ਹਾਂ।
ਹੁਣ ਤੱਕ ਕਿਹੜੀਆਂ ਕਿਹੜੀਆਂ ਵੀ ਤੁਸੀਂ ਆ ਜਿਹੜੇ ਮੈਡਲ ਕਿੱਥੋਂ ਕਿੱਥੋਂ ਤੁਹਾਨੂੰ ਮੈਡਲ ਮਿਲੇ ਨੇ?
ਹੁਣ ਤੱਕ ਮੈਂ ਨੈਸ਼ਨਲ ਲੈਵਲ 'ਤੇ ਖੇਡੀ ਹੋਈ ਹਾਂ, ਇੰਡੀਆ ਕੈਂਪ ਲਾਇਆ ਹੋਇਆ ਆ ਅਤੇ ਹੁਣ ਤੱਕ ਮੈਂ ਕਾਫੀ ਸਟੇਟ ਦੇ ਵਿੱਚ ਖੇਡ ਕੇ ਆਈ ਹਾਂ, ਨੈਸ਼ਨਲ ਖੇਡੀ ਹੋਈ ਹਾਂ, ਜਿਵੇਂ ਤੇਲੰਗਾਨਾ, ਪਟਨਾ, ਛੱਤੀਸਗੜ੍ਹ, Delhi, ਇੱਦਾਂ ਕਾਫੀ ਸ਼ਹਿਰਾਂ ਦੇ ਵਿੱਚ ਖੇਡ ਕੇ ਆਈ ਹੋਈ ਹਾਂ ਅਤੇ ਮੈਡਲ ਵੀ ਹੈਗਾ ਹੈ ਟੂਰਨਾਮੈਂਟਾਂ ਦੇ ਵਿੱਚੋਂ, ਜਿਵੇਂ ਬਰਾਊਨਜ਼ ਆ, ਗੋਲਡ ਆ, ਸਿਲਵਰ ਆ।
ਕੀ ਮਨ 'ਚ ਧਾਰ ਕੇ ਤੁਸੀਂ ਇਸ ਲਾਈਨ ਦੇ ਵਿੱਚ ਪਏ ਹੋ?
ਇਹੋ ਹੀ ਕਿ ਕੱਲ੍ਹ ਨੂੰ ਕਿਸੇ ਪੋਸਟ 'ਤੇ ਲੱਗਾਂਗੀ, ਕੋਈ ਘਰ ਬਾਰ ਦਾ ਵਧੀਆ ਸੋਚਾਂਗੀ ਕਿ ਵਧੀਆ ਸਹੂਲਤ ਮਿਲੂਗੀ ਪੰਜਾਬ ਵੱਲੋਂ ਜਾਂ ਸਰਕਾਰ ਵੱਲੋਂ, ਕਿ ਸਪੋਰਟ ਕਰਨਗੇ ਇਸ ਖੇਡਾਂ ਦੇ ਵਿੱਚ ਆ ਕੇ, ਇਹੋ ਹੀ ਸੋਚ ਕੇ।
ਹੁਣ ਤੱਕ ਕਿਸੇ ਨੇ ਸਰਕਾਰ ਨੇ ਹੁਣ ਇਸ ਵੇਲੇ ਜੇ ਕੋਈ ਤੁਸੀਂ ਨੇ ਗੇਮਾਂ ਜਿੱਤੀਆਂ ਨੇ, ਕਿਸੇ ਨੇ ਤੁਹਾਡੇ ਵੱਲੋਂ ਕੋਈ ਅਪਰੋਚ ਕੀਤੀ ਆ ਵੇਲੇ?
ਨਹੀਂ ਨਹੀਂ, ਫਿਲਹਾਲ ਤਾਂ ਕੁਛ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ ਹਾਲੇ ਤਾਂ, ਕੋਈ ਸਰਕਾਰ ਦੀ ਮਦਦ ਨਹੀਂ, ਕੁਛ ਵੀ ਨਹੀਂ ਗਾ।
ਅੱਜ ਕੱਲ੍ਹ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਬਹੁਤ ਆ। ਤੁਸੀਂ ਆਪਣੇ ਹਮ ਉਮਰ ਜਿਹੜੇ ਨੇ ਖਿਡਾਰੀ ਨੇ ਜਾਂ ਨੌਜਵਾਨ ਨੇ ਦੋਨਾਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਹੋ ਹੀ ਕਿ ਨਸ਼ੇ ਪੱਤੇ ਛੱਡ ਕੇ ਇੱਧਰਲੇ ਪਾਸੇ ਲੱਗਣਾ ਵਧੀਆ, ਸਿਹਤ ਲਈ ਵੀ ਵਧੀਆ ਆ, ਹੋਰ ਘਰ ਬਾਰ ਦੇ ਲਈ ਵੀ ਵਧੀਆ ਆ, ਘਰਦਿਆਂ ਦਾ ਨਾਮ ਵਗੈਰਾ ਰੋਸ਼ਨ ਹੁੰਦਾ ਆ, ਸਾਰੇ ਕਿਤੇ ਪਤਾ ਲੱਗਦਾ ਕਿ ਬੱਚਾ ਖੇਡਦਾ ਆ। ਇਹੋ ਕੁਛ ਕਿ ਖੇਡੋ, ਇੱਧਰਲੀ ਸਾਈਡ 'ਤੇ ਆਓ ਨਸ਼ੇ ਪੱਤੇ ਛੱਡ ਕੇ।
ਹੁਣ ਤੁਸੀਂ ਆਪਣੀ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ ਸਰ?
ਇਹੋ ਹੀ ਕਿ ਜਿਹੜੇ ਬੱਚੇ ਮੇਰੇ ਵਰਗੇ ਹੋਰ ਵੀ ਨੇ, ਖੇਡਦੇ ਨੇ ਜਾਂ ਕੁਛ ਵੀ, ਉਹਨਾਂ ਨੂੰ ਵੀ ਕਿਤੇ ਜਿਵੇਂ ਹੁਣ ਨੌਕਰੀਆਂ ਨਹੀਂ ਨਿਕਲਦੀਆਂ ਪਈਆਂ ਜਾਂ ਕੁਛ ਵੀ, ਉਹਨਾਂ ਨੂੰ ਵੀ ਕਿਸੇ ਬੰਨੇ ਨਹੀਂ ਰਾਹ ਲੱਭਦਾ ਪਿਆ, ਖੇਡ ਕੇ ਮੈਡਲ ਲੈ ਕੇ ਘਰੇ ਬੈਠੇ ਨੇ ਜਾਂ ਕੁਛ ਵੀ, ਅੱਗੇ ਫਿਊਚਰ ਨਹੀਂ ਹੈਗਾ। ਉਹਨਾਂ ਨੂੰ ਪਤਾ ਲੱਗਦਾ ਪਿਆ ਹੈ ਕਿ ਕੋਈ ਸਰਕਾਰ ਨੌਕਰੀ ਨਹੀਂ ਕੱਢਦੀ ਪਈ ਸਪੋਰਟਸ ਕੋਟੇ ਜਾਂ ਕੁਛ ਵੀ ਆ, ਕਿ ਉਹਨਾਂ ਨੂੰ ਵੀ ਚਾਹੀਦਾ ਵਾ ਕਿ ਹਾਂ ਬੱਚਿਆਂ ਦਾ ਸੋਚਣ ਕਿ ਮੈਡਲ ਲੈ ਕੇ ਇੰਨੇ ਘਰੇ ਬਹਿਣ ਦਾ ਕੋਈ ਫਾਇਦਾ ਨਹੀਂ, ਇੰਨੇ ਸਾਲ ਖੇਡ ਕੇ ਜਾਂ ਕੁਛ ਵੀ ਹੈ ਇੱਦਾਂ ਦਾ।